Samana ਤੋਂ ਸ਼ਾਮ ਬਜਾਜ ਦੀ ਵਿਸ਼ੇਸ਼ ਖਬਰ। ਸਰਦਾਰ ਭਗਤ ਸਿੰਘ, Rajguru, Sukhdev ਦੀ ਸ਼ਹਾਦਤ ਨੂੰ ਸਮਰਪਿਤ ਅੱਜ ਪਬਲਿਕ ਕਾਲਜ Samana ਵਿਖੇ ਪਹਿਲਾ Samana ਅਤੇ ਪਾਤੜਾਂ ਦੀ Badminton Tournament ਕਰਵਾਇਆ ਗਿਆ। ਮਾਸਟਰ ਬੈਡਮਿੰਟਨ ਅਕੈਡਮੀ ਵੱਲੋਂ ਪਬਲਿਕ ਕਾਲਜ Samana ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਕੁੱਲ 84 ਖਿਡਾਰੀਆਂ ਨੇ ਭਾਗ ਲਿਆ। ਇਸ ਮੌਕੇ ਇੰਟਰਨੈਸ਼ਨਲ ਖਿਡਾਰੀ ਵਿਨੋਦ ਵਤਰਾਨਾ ਮੁੱਖ ਮਹਿਮਾਨ ਵਜੋਂ ਸ਼ਾਮਿਲ ਹੋਏ ਅਤੇ ਅਵਲ ਆਏ ਖਿਡਾਰੀਆਂ ਨੂੰ ਉਹਨਾਂ ਨੇ ਹੱਥੀਂ ਇਨਾਮ ਵੰਡੇ। ਪ੍ਰੈਸ ਨਾਲ ਗੱਲਬਾਤ ਕਰਦਿਆਂ ਬੈਡਮਿੰਟਨ ਕਲੱਬ ਦੇ ਮੈਂਬਰ ਸ਼੍ਰੀ ਅਸ਼ੋਕ ਮਨੁੱਚਾ ਨੇ ਕਿਹਾ ਕਿ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਅਤੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ।
ਹਾਂਜੀ ਸਰ, ਮਤਲਬ ਅੱਜ ਓਪਨ ਟੂਰਨਾਮੈਂਟ ਕਰਵਾਇਆ ਜਾ ਰਿਹਾ ਕਿ ਮਾਸਟਰ ਬੈਡਮਿੰਟਨ ਕਲੱਬ ਵੱਲੋਂ, ਮਤਲਬ ਤੁਹਾਡਾ ਇੱਕ ਬੱਚਾ ਫਸਟ ਪੋਜੀਸ਼ਨ ਤੇ ਆਇਆ ਹੈ। ਕਿੱਦਾਂ ਦਾ ਲੱਗਦਾ ਜੀ ਤੁਹਾਨੂੰ?
ਬਹੁਤ ਮਾਣ ਵਾਲੀ ਗੱਲ ਹੈ ਜੀ। ਬੱਚਾ ਬਹੁਤ ਜ਼ਿਆਦਾ ਮਿਹਨਤੀ ਹੈ। ਇਹਦੀ ਮਿਹਨਤ ਦੀ ਬਦੌਲਤ ਹੀ ਹੈ ਵੀ ਜਿਹੜਾ ਬੱਚਾ ਫਸਟ ਆਇਆ। ਮਤਲਬ ਇੰਨਾ ਸਿੰਸੀਅਰ ਬੱਚਾ ਹੈ ਵੀ ਜੇ ਬੱਚੇ ਨੂੰ ਐਂ ਕਹਿ ਦਈਏ ਕਿ 50 ਰਾਊਂਡ ਲਾਣੇ ਆ ਤੇ 50 ਹੀ ਲਾਏਗਾ। ਇਹ ਨਹੀਂ ਹੈ ਵੀ 49 ਲਾ ਕੇ ਕਹਿ ਦੇਗਾ ਵੀ ਮੈਂ ਥੱਕ ਗਿਆ। ਜੇ 50 ਤੋਂ ਬਾਅਦ ਵੀ ਕਹਿ ਦੋਗੇ ਕਿ ਰਾਊਂਡ ਲਗਾਣੇ ਆ ਤਾਂ ਐ ਨਹੀਂ ਕਹੇਗਾ ਸਰ ਕਿਉਂ। ਇੰਨਾ ਮਤਲਬ ਸਿੰਸੀਅਰ ਔਰ ਡੈਡੀਕੇਟਿਡ ਬੱਚਾ ਹੈ। ਸਾਨੂੰ ਵੀ ਮਾਣ ਹੈ ਵੀ ਸਾਡੇ ਕੋਲ ਇਹੋ ਜਿਹਾ ਬੱਚਾ ਆਇਆ ਤੇ ਬੱਚਾ ਪ੍ਰੈਕਟਿਸ ਕਰਦਾ।
ਤੁਹਾਡੇ ਗਰੁੱਪ ਦੇ ਜਿੰਨੇ ਵੀ ਬੱਚੇ ਨੇ, ਹੁਣ ਤੱਕ ਕਿੱਥੇ ਕਿੱਥੇ ਖੇਡ ਚੁੱਕੇ ਨੇ ਜੀ?
ਇਹ ਬੱਚਾ ਸਰ ਵੈਸੇ ਡਿਸਟ੍ਰਿਕਟ ਖੇਡਿਆ ਹੋਇਆ ਹੈ, ਬਟ ਡਿਸਟ੍ਰਿਕਟ ਖੇਡਦੇ ਹੋਏ ਥਰਡ ਪਲੇਸ ਲਈ ਇਹਨੂੰ ਇੰਜਰੀ ਹੋ ਗਈ, ਇਸ ਕਰਕੇ ਇਹਨੂੰ ਕੁਇਟ ਕਰਨਾ ਪਿਆ। ਅਦਰਵਾਈਜ਼ ਇਹ ਬਹੁਤ ਅੱਛਾ ਜਾਂਦਾ। ਵੈਸੇ ਉਂਝ ਕੰਪੀਟੀਸ਼ਨਸ ਵਾਸਤੇ ਲੈ ਜਾਂਦੇ ਆ ਇਹਨਾਂ ਨੂੰ, ਕਦੇ ਬਰਨਾਲੇ ਲੈ ਜਾਂਦੇ ਆ। ਸਾਡੇ ਮਿੱਤਰ ਨੇ ਬਹੁਤ ਸਹਿਯੋਗ ਕਰਦੇ ਆ, ਜਸਵੰਤ ਸਰ।
ਲਾਈਫ ਦੇ ਵਿੱਚ ਤੁਹਾਡਾ ਟਾਰਗੇਟ ਕੀ ਹੈ ਜੀ?
ਟਾਰਗੇਟ ਇਹੀ ਹੈ ਵੀ ਇਹ ਬੱਚਾ ਕੁਝ ਬਣੇ ਤਾਂ ਸਾਨੂੰ ਵੀ ਬਹੁਤ ਖੁਸ਼ੀ ਹੋਏਗੀ ਵੀ ਇਹ ਬੱਚਾ ਕੁਝ ਬਣਿਆ ਹੈ ਆਪਣੀ ਜ਼ਿੰਦਗੀ 'ਚ, ਤੇ ਸਾਡੇ ਲਈ ਬਹੁਤ ਮਾਣ ਵਾਲੀ ਗੱਲ ਹੋਏਗੀ।
ਲੱਗਿਆ ਅੱਜ, ਮਤਲਬ ਤੁਸੀਂ ਅੱਜ ਪਹਿਲੇ ਨੰਬਰ ਤੇ ਆਏ ਹੋ?
ਅੱਜ ਮੈਨੂੰ ਵਧੀਆ ਲੱਗਿਆ।
ਹਾਂਜੀ।
ਜਿਵੇਂ ਇਹ ਸਰ, ਮੇਰੇ ਸਰ ਕਰਕੇ ਹੋਇਆ ਵੀ ਮੈਂ ਇੰਨਾ ਕੁਝ ਕਰ ਸਕਿਆ। ਹਾਂਜੀ ਹਰੇ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਅੱਜ ਦਾ ਜਿਹੜਾ ਇਹ ਪਹਿਲਾ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ?
ਅੱਜ ਸਰਦਾਰ ਭਗਤ ਸਿੰਘ, Rajguru, ਸੁਖਦੇਵ ਇਹਨਾਂ ਦੀ ਸ਼ਹਾਦਤ ਨੂੰ ਮੱਦੇਨਜ਼ਰ ਰੱਖਦੇ ਹੋਏ, ਉਹਨਾਂ ਨੂੰ ਸਮਰਪਿਤ ਕਰਦਿਆਂ ਹੋਇਆਂ ਸ਼ਹਾਦਤ ਨੂੰ, ਅਸੀਂ Samana ਪਾਤੜਾਂ ਦਾ ਪਹਿਲਾ Badminton Tournament ਪਬਲਿਕ ਕਾਲਜ ਦੀ ਰਹਿਨੁਮਾਈ ਹੇਠ ਇੱਥੇ ਦੇ ਇੰਡੋਰ ਸਟੇਡੀਅਮ ਦੇ ਵਿੱਚ ਕਰਵਾ ਰਹੇ ਹਾਂ, ਜਿਹਦੇ ਵਿੱਚ ਅੰਡਰ 13, ਅੰਡਰ 11, ਅੰਡਰ 13, 15, 17, 19 ਮੁੰਡੇ ਅਤੇ ਕੁੜੀਆਂ, ਇਸ ਤੋਂ ਬਾਅਦ ਓਪਨ ਮੁੰਡੇ ਅਤੇ ਕੁੜੀਆਂ ਦੇ ਜਿਹੜੇ ਨੇ ਮੈਚ ਕਰਵਾਏ ਜਾ ਰਹੇ ਨੇ। ਇਹਨਾਂ ਦੇ ਵਿੱਚ Samana ਪਾਤੜਾਂ ਤੋਂ 84 ਬੱਚੇ ਜਿਹੜੇ ਨੇ, 84 ਐਂਟਰੀਜ਼ ਜਿਹੜੀਆਂ ਨੇ ਉਹ ਭਾਗ ਲੈ ਰਹੀਆਂ ਨੇ ਤੇ ਇਹਨਾਂ ਦੇ ਵਿੱਚ ਬੱਚਿਆਂ ਨੂੰ ਜਿਹੜੇ ਨੇ ਜੇਤੂਆਂ ਨੂੰ ਉਹ ਇਨਾਮ ਦਿੱਤੇ ਜਾਣਗੇ ਫਸਟ, ਸੈਕਿੰਡ, ਥਰਡ ਨੂੰ ਜੀ। ਤੇ ਇਹਦੇ ਵਿੱਚ ਸਾਡੇ ਨਾਲ ਸਾਡੇ ਸੰਸਥਾ ਦੇ ਜਿਹੜੇ ਪ੍ਰੈਜ਼ੀਡੈਂਟ ਨੇ ਬਲਜੀਤ ਸਿੰਘ, ਇਹਨਾਂ ਦੇ ਸੈਕਟਰੀ ਗੁਰਪ੍ਰੀਤ ਸਿੰਘ ਤੇ ਮੈਂ ਕੈਸ਼ੀਅਰ ਜੀਵਨਜੋਤ ਸਿੰਘ, ਸਾਡੇ ਨਾਲ ਇਸ ਸੰਸਥਾ ਦੇ ਮੈਂਬਰ ਜਿਹੜੇ ਨੇ ਅਸ਼ੋਕ ਕੁਮਾਰ ਜੀ, ਯੁਗਰਾਜ ਸਿੰਘ ਜੀ, ਸਾਹਿਲਪ੍ਰੀਤ ਜੀ, ਇਹ ਸਾਰੇ ਜਿਹੜੇ ਨੇ ਸਾਡੇ ਨਾਲ ਸਹਿਯੋਗ ਕਰਦੇ ਨੇ।
ਉਪਰਾਲਾ ਹੈ ਤੁਹਾਡੇ ਵੱਲੋਂ ਕੀਤਾ ਗਿਆ, ਇਹ ਪਹਿਲੀ ਵਾਰੀ ਕਰਵਾਇਆ ਗਿਆ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਇਹ ਜਿਹੜਾ ਪਹਿਲਾ ਜਿਹੜਾ ਮੁਕਾਬਲਾ ਹੋ ਰਿਹਾ ਬੈਡਮਿੰਟਨ ਦਾ, Samana ਦੇ ਇੰਡੋਰ ਸਟੇਡੀਅਮ, ਪਬਲਿਕ ਕਾਲਜ ਦੇ ਇੰਡੋਰ ਸਟੇਡੀਅਮ ਦੇ ਵਿੱਚ ਹੋ ਰਿਹਾ, ਜਿਹਦੇ ਵਿੱਚ Samana ਤੇ ਪਾਤੜਾਂ ਦੇ ਜਿਹੜੇ ਖਿਡਾਰੀ ਜਿਹੜੇ ਮੁਕਾਬਲੇ ਵਿੱਚ ਹਿੱਸਾ ਲੈ ਰਹੇ ਨੇ। ਸਾਡਾ ਜਿਹੜਾ ਮਕਸਦ ਹੈਗਾ ਉਹ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣਾ, ਦੂਜਾ ਉਹਨਾਂ ਨੂੰ ਮੋਬਾਈਲਾਂ ਤੋਂ ਦੂਰ ਰੱਖਣਾ, ਕਿ ਉਹਨਾਂ ਦੀ ਸਿਹਤ ਉਹ ਤੰਦਰੁਸਤ ਰਹਿਣ।
ਕਹਿਣਾ ਚਾਹੁੰਦੇ ਹੋ? ਔਰ ਤੁਸੀਂ ਇੱਕ ਬਹੁਤ ਪੁਰਾਣੇ ਤੇ ਬਹੁਤ ਵਧੀਆ ਖਿਡਾਰੀ ਵੀ ਹੋ ਤੇ ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਥੇ ਟੂਰਨਾਮੈਂਟ ਕਰਵਾਇਆ ਜਾ ਰਿਹਾ।
ਅੱਜ ਮਾਸਟਰ ਬੈਡਮਿੰਟਨ ਅਕੈਡਮੀ ਵੱਲੋਂ ਇਹ ਬਹੁਤ ਹੀ ਵਧੀਆ ਸ਼ਲਾਘਾਯੋਗ ਕੰਮ ਕੀਤਾ ਗਿਆ ਹੈ। ਇਸ ਚੈਂਪੀਅਨਸ਼ਿਪ ਵਿੱਚ ਛੋਟੀ ਉਮਰ ਤੋਂ ਲੈ ਕੇ 70 ਸਾਲ ਦੇ ਬਜ਼ੁਰਗ ਤੱਕ ਹਿੱਸਾ ਲੈ ਰਹੇ ਨੇ। ਇਹ ਮਤਲਬ ਸ਼ਹਿਰ ਦੇ ਵਿੱਚ ਇੱਕ ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ। ਇਸ ਦੇ ਨਾਲ ਕਾਫੀ ਬੱਚਿਆਂ ਨੂੰ, ਖਿਡਾਰੀਆਂ ਨੂੰ ਕਈ ਤਰ੍ਹਾਂ ਦੀ ਸੇਧ ਮਿਲੇਗੀ, ਕਿਉਂਕਿ ਇਸ ਚੈਂਪੀਅਨਸ਼ਿਪ ਨਾਲ ਵੀ ਕਾਫੀ ਗੁਣਵੱਤਾ ਦੇ ਤੌਰ 'ਤੇ ਬੈਡਮਿੰਟਨ ਉਰੇ ਖੇਡੀ ਜਾ ਰਹੀ ਹੈ, ਕਿਸੇ ਨਾਲ ਨਿਰਪੱਖ ਗੇਮਾਂ ਲਵਾਈਆਂ ਜਾ ਰਹੀਆਂ ਅਤੇ ਅਸੀਂ ਉਮੀਦ ਕਰਦੇ ਹਾਂ ਵੀ ਇਹੋ ਜਿਹੀ ਚੈਂਪੀਅਨਸ਼ਿਪ ਆਉਣ ਵਾਲੇ ਟਾਈਮ 'ਚ ਇਹ ਕਰਵਾਉਂਦੇ ਰਹਿਣਗੇ, ਅਸੀਂ ਇਹਨਾਂ ਦਾ ਸਹਿਯੋਗ ਕਰਦੇ ਰਹਾਂਗੇ।
ਸਭ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ ਦੇ ਉੱਤੇ। ਅੱਜ ਮਾਸਟਰ ਬੈਡਮਿੰਟਨ ਵੱਲੋਂ ਇੱਥੇ ਪ੍ਰੋਗਰਾਮ ਕਰਵਾਇਆ ਗਿਆ, ਤੁਸੀਂ ਇੰਟਰਨੈਸ਼ਨਲ ਪਲੇਅਰ ਵੀ ਰਹੇ ਹੋ, ਕੀ ਕਹੋਗੇ ਜੀ ਅੱਜ ਦੇ ਇਸ ਉਪਰਾਲੇ ਬਾਰੇ?
ਬਹੁਤ ਵਧੀਆ ਇਹਨਾਂ ਨੇ ਉਪਰਾਲਾ ਕੀਤਾ। ਮੈਂ ਇਹਨਾਂ ਨੂੰ ਸਾਰਿਆਂ ਨੂੰ ਵਧਾਈ ਦਿੰਦਾ, ਆਰਗੇਨਾਈਜ਼ਰ ਨੂੰ ਬੜਾ ਅੱਛੀ ਤਰ੍ਹਾਂ ਅਰੇਂਜਮੈਂਟ ਕੀਤਾ। ਬਹੁਤ ਅੱਛਾ ਬੈਡਮਿੰਟਨ ਹਾਲ ਹੈ ਔਰ ਬੱਚੇ ਬਹੁਤ ਅੱਛਾ ਖੇਲ ਰਹੇ ਨੇ। ਮੈਂ ਫਿਰ ਵੀ ਇਹਨਾਂ ਨੂੰ ਕਹੂੰਗਾ, ਆਰਗੇਨਾਈਜ਼ਰ ਨੂੰ, ਇਹਨਾਂ ਨੂੰ ਹੱਲਾਸ਼ੇਰੀ ਦੇਣ ਬੱਚੇ ਤੇ ਸਾਡੇ ਕੋਲ ਸਟੇਟ ਪਾਰਟੀਸਪੇਸ਼ਨ ਕਰਾਉਣ ਇਹ ਆ ਕੇ। ਤੇ ਪੰਜ ਛੇ ਬੱਚੇ ਮੈਂ ਦੇਖੇ ਬਹੁਤ ਅੱਛਾ ਖੇਲਦੇ ਆ। ਅਸੀਂ ਪੂਰੀ ਉਹਨਾਂ ਦੀ ਵੀ ਹੈਲਪ ਕਰਾਂਗੇ ਤੇ ਉਹਨਾਂ ਨੂੰ ਵੀ ਉੱਚੇ ਪੱਧਰ ਤੇ ਲਿਜਾਵਾਂਗੇ।
ਅੱਜ ਦੇ ਟਾਈਮ ਦੇ ਵਿੱਚ ਜਿੱਥੇ ਦੇਖਿਆ ਜਾਵੇ ਤਾਂ ਹਰ ਪਾਸੇ ਨਸ਼ਾ ਹੀ ਨਸ਼ਾ ਹੈ, ਤੁਹਾਡਾ ਕੀ ਸੁਨੇਹਾ ਹੈ ਜੀ ਪੰਜਾਬ ਦੇ ਲੋਕਾਂ ਨੂੰ?
ਬਿਲਕੁਲ, ਜੇ ਉਹਨਾਂ ਸਾਰੀਆਂ ਚੀਜ਼ਾਂ ਤੋਂ ਦੂਰ ਰਹਿਣਾ, ਪੇਰੈਂਟਸ ਵੀ ਖੁਸ਼ ਰਹਿੰਦੇ ਨੇ ਤੇ ਬੱਚੇ ਨੂੰ ਜ਼ਰੂਰ ਕੋਈ ਨਾ ਕੋਈ ਸਪੋਰਟਸ ਕਰਾਉਣੀ ਚਾਹੀਦੀ ਆ। ਬੱਚੇ ਨੂੰ ਉੱਧਰ ਉੱਧਰ, ਜੇ ਬੱਚਾ ਸਪੋਰਟਸ ਕਰੇਗਾ, ਬੈਡਮਿੰਟਨ ਖਾਸ ਤੌਰ ਖੇਡੇਗਾ, ਥੱਕ ਟੁੱਟ ਕੇ ਸ਼ਾਮ ਨੂੰ ਆਰਾਮ ਕਰੇਗਾ, ਫਿਰ ਉਹਦਾ ਇੱਧਰ ਉੱਧਰ ਧਿਆਨ ਨਹੀਂ ਜਾਂਦਾ। ਤਾਂ ਮੇਰੀ ਸਾਰੇ ਪੇਰੈਂਟਸ ਨੂੰ ਵੀ ਗੁਜ਼ਾਰਿਸ਼ ਹੈ, ਬੱਚਿਆਂ ਨੂੰ ਕੋਈ ਨਾ ਕੋਈ ਸਪੋਰਟਸ 'ਚ ਪਾਉਣਾ ਚਾਹੀਦਾ ਇਹ ਨਸ਼ਿਆਂ ਤੋਂ ਬਚਾਉਣ। Thank you.
ਬਹੁਤ ਫੋਟੋ ਇੱਕ ਮਿੰਟ।